ਜਦੋਂ ਗੁਰੂ ਦੀ ਕਿਰਪਾ ਇਸ ਜੀਵ ਦੇ ਉੱਤੇ ਹੁੰਦੀ ਹੈ, ਗੁਰੂ ਦੀ ਨਿਤਾ ਪ੍ਰਤੀ ਦੀ ਸੰਗਤ ਕਰਦਾ ਹੈ, ਗੁਰੂ ਦੀ ਕਿਰਪਾ ਹੋ ਜੇ ਤੇ ਭਗਾਂ ਵਾਲਿਓ ਫਿਰ ਇਸ ਨੂੰ ਅਨੰਦ ਦੇ ਸਾਗਰ ਦਾ ਗਿਆਨ ਹੋ ਜਾਂਦਾ ਹੈ, ਗਿਆਨ ਹਾਸਲ ਹੋ ਜਾਂਦਾ ਹੈ, ਤਾਂ ਤਤ ਛਿਨ ਵਿੱਚ ਹੀ ਉਸ ਦੇ ਵਿੱਚ ਮਿਲ ਜਾਂਦਾ ਹੈ। ਵੇਖੋ, ਗਿਆਨ ਤੇ ਭਗਵਾਨ ਇਕੱਠੇ ਹੀ ਮਿਲਦੇ ਹੁੰਦੇ ਨੇ, ਤੇ ਜਦੋਂ ਗਿਆਨ ਹੋ ਗਿਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਅਭੇਦ ਹੋ ਜਾਂਦਾ ਹੈ। ਫਿਰ ਇਸ ਦੀਆਂ ਜਿਹੜੀਆਂ ਬਾਹਰੀ ਮੁਖੀ ਵਾਸ਼ਨਾਵਾਂ ਨੇ, ਉਹ ਨਹੀਂ ਉੱਠਦੀਆਂ। ਬਾਹਰਲੀਆਂ ਵਾਸ਼ਨਾਵਾਂ, ਜਿਵੇਂ ਕਿ ਪਦਾਰਥਾਂ ਦੀ ਵਾਸ਼ਨਾ ਹੈ, ਮਾਇਆ ਦੀ ਵਾਸ਼ਨਾ ਹੈ, ਹੋਰ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਵਾਸ਼ਨਾਵਾਂ ਨੇ, ਬਾਹਰ ਮੁਖੀ ਨੇ ਜਿਹੜੀਆਂ ਵਾਸ਼ਨਾਵਾਂ, ਉਹ ਉੱਠਣ ਤੋਂ ਹਟ ਜਾਂਦੀਆਂ ਨੇ, ਨਹੀਂ ਉੱਠਦੀਆਂ। ਤੇ ਜਦੋਂ ਬਾਹਰ ਮੁਖੀ ਵਾਸ਼ਨਾਵਾਂ ਖਤਮ ਹੋਈਆਂ ਤੇ ਭਗਾਂ ਵਾਲਿਓ ਫਿਰ ਨਾਲ ਦੀ ਨਾਲ ਬੰਦਾ ਜਿਹੜਾ ਹੈ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਤੇ ਜਿਹੜੀ ਇਸ ਬੰਦੇ ਦੀ ਬੁੱਧੀ ਹੈ, ਉਹ ਸਹੀ ਫੈਸਲਾ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਅਜੇ ਜਿਹੜੀ ਸਾਡੀ ਬੁੱਧੀ ਹੈ ਨਾ, ਉਹ ਸਹੀ ਫੈਸਲਾ ਨਹੀਂ ਕਰਦੀ। ਚੰਗੇ ਮਾੜੇ ਦਾ ਇਸ ਨੂੰ ਪਤਾ ਨਹੀਂ ਹੈ ਕਿ ਕਿਹੜਾ ਚੰਗਾ ਹੈ, ਕਿਹੜਾ ਮਾੜਾ ਹੈ। ਪਰ ਜਦੋਂ ਗਿਆਨ ਹੋ ਜਾਂਦਾ ਹੈ, ਫਿਰ ਇਸ ਦੀ ਬੁੱਧੀ ਸਹੀ ਫੈਸਲਾ ਕਰਨ ਲੱਗ ਜਾਂਦੀ ਹੈ ਅਤੇ ਇਸ ਜੀਵ ਨੂੰ ਸੱਚ ਤੇ ਝੂਠ ਦਾ ਪਤਾ ਲੱਗ ਜਾਂਦਾ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਅਭੇਦ ਹੋ ਜਾਂਦਾ ਹੈ। ਤੇ ਭਗਾਂ ਵਾਲਿਓ, ਇਸੇ ਤਰ੍ਹਾਂ ਹੀ।